ਪੰਜਾਬੀ ਖਬਰਨਾਮਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੀਆਂ ਵੱਡੀਆਂ ਖਬਰਾਂ। ਨਵਜੋਤ ਸਿੱਧੂ ਨੂੰ ਕਾਰਨ ਦੱਸੋ ਨੋਟਿਸ, ਕਿਹਾ ਕੋਈ ਇੱਥੇ ਕਿਰਾਏਦਾਰ ਨਹੀਂ, ਘਰ ਬਦਲਦਾ ਰਹਿੰਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚਮਰੋੜ ਪਤਨ ਵਿਖੇ ਅਹਿਮ ਐਲਾਨ, ਸੈਲਾਨੀਆਂ ਨੂੰ ਮਿਲੇਗਾ ਖਾਸ ਤੋਹਫਾ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਦਿੱਤਾ ਅਸਤੀਫਾ, ਨਿੱਜੀ ਕਾਰਨਾਂ ਦਾ ਦਿੱਤਾ ਹਵਾਲਾ। ਰਿਹਾ ਹੋਵੇਗਾ ਭਾਨਾ ਸਿੱਧੂ, ਪ੍ਰਸ਼ਾਸਨ ਨਾਲ ਬਣੀ ਸਹਿਮਤੀ, ਲੱਖਾ ਸਿਧਾਣਾ ਨੇ ਕਹੀਆਂ ਵੱਡੀਆਂ ਗੱਲਾਂ। ਹੁਣ ਖਬਰਾਂ ਵਿਸਤਾਰ ਦੇ ਨਾਲ। ਕਾਂਗਰਸ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਵਿੱਚ ਲੱਗੀ ਹੋਈ ਹੈ। ਉਹ ਪੰਜਾਬ ਵਿੱਚ ਆਪਣੀ ਚੋਣ ਨੀਤੀ ਬਣਾਉਣ ਦੀ ਤਿਆਰੀ ਕਰ ਰਹੀ ਹੈ। ਇਸ ਦੇ ਮੱਦੇਨਜ਼ਰ ਇੱਕ ਫਰਵਰੀ ਨੂੰ ਕਾਂਗਰਸ ਚੋਣ ਕਮੇਟੀ ਦੀ ਅਹਿਮ ਮੀਟਿੰਗ ਹੋਈ। ਮੀਟਿੰਗ ਤੋਂ ਪਹਿਲਾਂ ਆਗੂ ਨਵਜੋਤ ਸਿੱਧੂ ਗਾਇਬ ਰਹੇ। ਉਹਨਾਂ ਕੁਝ ਹੋਰ ਕਾਂਗਰਸੀ ਆਗੂਆਂ ਨਾਲ ਵੱਖਰੀ ਮੀਟਿੰਗ ਕੀਤੀ। ਹੁਣ ਕਾਂਗਰਸ ਹਾਈ ਕਮਾਂਡ ਨੇ ਇਸ ਮਾਮਲੇ ਵਿੱਚ ਨਵਜੋਤ ਸਿੱਧੂ ਖਿਲਾਫ ਸਖਤ ਕਾਰਵਾਈ ਕਰਨ ਦੀ ਤਿਆਰੀ ਕਰ ਲਈ ਹੈ। ਸ਼ਨੀਵਾਰ ਨੂੰ ਪਾਰਟੀ ਨੇ ਨਵਜੋਤ ਸਿੱਧੂ ਨੂੰ ਨੋਟਿਸ ਜਾਰੀ ਕੀਤਾ ਹੈ। ਨੋਟਿਸ ਦੇ ਕੁਝ ਸਮੇਂ ਬਾਅਦ ਹੀ ਸਿੱਧੂ ਨੇ ਸ਼ਾਇਰਾਨਾ ਅੰਦਾਜ਼ ਵਿੱਚ ਟਵੀਟ ਕੀਤਾ, ਜਿਸ ਵਿੱਚ ਲਿਖਿਆ ਸੀ ਕਿ ਇਹ ਦਬਦਬਾ, ਇਹ ਰਾਜ, ਇਹ ਨਸ਼ਾ, ਇਹ ਦੌਲਤ, ਹਰ ਕੋਈ ਕਿਰਾਏਦਾਰ ਹੈ, ਘਰ ਬਦਲਦਾ ਰਹਿੰਦਾ ਹੈ। ਪੰਜਾਬ ਕਾਂਗਰਸ ਨਾਲ ਜੁੜੇ ਠੋਸ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਪਾਰਟੀ ਨੇ ਨਵਜੋਤ ਸਿੱਧੂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਗਿਆਰਾਂ ਫਰਵਰੀ ਨੂੰ ਲੁਧਿਆਣਾ ਦੇ ਸਮਰਾਲਾ ਵਿੱਚ ਕਾਂਗਰਸ ਪ੍ਰਧਾਨ ਮੱਲਿਕਾਅਰਜੁਨ ਖੜਗੇ ਦੀ ਰੈਲੀ ਹੈ। ਰੈਲੀ ਤੋਂ ਬਾਅਦ ਪਾਰਟੀ ਸਿੱਧੂ ਖਿਲਾਫ ਕਾਰਵਾਈ ਕਰੇਗੀ। ਸੂਬੇ ਵਿੱਚ ਸੈਰ ਸਪਾਟਾ ਖੇਤਰ ਨੂੰ ਹੋਰ ਹੁਲਾਰਾ ਦੇਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਚਮਰੋੜ ਪਤਨ ਵਿਖੇ ਜੈਟ ਸਕੀ, ਹੋਟ ਏਅਰ ਬੈਲੂਨ ਗਤੀਵਿਧੀਆਂ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਥੇ ਇਹਨਾਂ ਗਤੀਵਿਧੀਆਂ ਦਾ ਟਰਾਇਲ ਦੇਖਣ ਮਗਰੋਂ ਕਿਹਾ ਕਿ ਸੁੰਦਰ ਸਥਾਨ ਤੇ ਪਾਣੀ ਵਾਲੀਆਂ ਖੇਡਾਂ, ਸਪੀਡ ਬੋਰਡਿੰਗ ਵਰਗੀਆਂ ਗਤੀਵਿਧੀਆਂ ਪਹਿਲਾਂ ਹੀ ਚੱਲ ਰਹੀਆਂ ਹਨ। ਉਹਨਾਂ ਕਿਹਾ ਕਿ ਇਸ ਥਾਂ ਤੇ ਪਹਿਲਾਂ ਹੀ ਦੋ ਸਪੀਡ ਬੋਟਾਂ ਚੱਲ ਰਹੀਆਂ ਹਨ। ਭਗਵੰਤ ਮਾਨ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਸਾਰੀ ਗਤੀਵਿਧੀਆਂ ਵਪਾਰਕ ਤੌਰ ਤੇ ਸ਼ੁਰੂ ਹੋਣਗੀਆਂ, ਜਿਸ ਨਾਲ ਸੈਰ ਸਪਾਟਾ ਖੇਤਰ ਨੂੰ ਵੱਡਾ ਹੁਲਾਰਾ ਮਿਲੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਸ ਖੇਤਰ ਨੂੰ ਕੁਦਰਤੀ ਸੋਮਿਆਂ ਦੀ ਭਰਪੂਰ ਬਖਸ਼ਿਸ਼ ਹੋਣ ਕਰਕੇ ਇਹ ਵਿਸ਼ਵ ਭਰ ਦੇ ਸੈਲਾਨੀਆਂ ਨੂੰ ਆਕਰਸ਼ਿਤ ਕਰ ਸਕਦੀ ਹੈ।
ਭਾਖੜਾ ਨੰਗਲ ਹੈ ਸਾਡੇ ਕੋਲੇ, ਉੱਥੇ ਦੇਖਿਓ ਤੁਸੀਂ ਸਤਲੁਜ ਆ ਰਾਵੀ ਰੋਕੀ ਹੋਈ ਹੈ। ਆਪਾਂ ਰਾਵੀ ਦੇ ਕਿਨਾਰੇ ਬੈਠੇ ਹਾਂ ਹੁਣ। ਇੱਥੇ ਰਾਵੀ ਹੈ, ਪਰਾਂ ਨੂੰ ਜਾਂਦੀ ਹੈ ਰਾਵੀ। ਇਧਰੋਂ ਰਣਜੀਤ ਸਾਗਰ ਡੈਮ ਆ ਗਿਆ ਤੇ ਨਾਲ ਹੀ ਇੱਕ ਹੋਰ ਸ਼ਾਹਪੁਰ ਕੰਡੀ ਧਾਰ ਕਲਾਂ ਨਾਲ ਉੱਥੇ ਡੈਮ ਬਣਾ ਰਹੇ ਹਾਂ, ਦੋ ਸੌ ਛੇ ਮੈਗਾਵਾਟ ਦਾ ਡੈਮ ਨਵਾਂ ਤਿਆਰ ਹੋਣ ਲੱਗਿਆ। ਬਸ ਹੋਪਫੁਲੀ ਅਗਲੇ ਤਿੰਨ ਚਾਰ ਮਹੀਨਿਆਂ 'ਚ ਉਹ ਡੈਮ ਬਣ ਕੇ ਤਿਆਰ ਹੋ ਜੂ। ਦੋ ਸੌ ਛੇ ਮੈਗਾਵਾਟ ਸਾਡੇ ਕੋਲੇ ਬਿਜਲੀ ਪੈਦਾ ਹੋਊਗੀ ਤੇ ਉਹਦੇ ਨਾਲ ਇੱਕ ਨਹਿਰ, ਨਵੀਂ ਨਹਿਰ ਚੱਲੂਗੀ, ਸਾਰੇ ਦੁਆਬੇ ਦੇ ਵਿੱਚ ਦੀ ਲੰਘੂਗੀ, ਨਵੀਂ ਨਹਿਰ ਚੱਲੂਗੀ। ਅਸੀਂ ਪਾਣੀ ਕਿਉਂ ਜਾਣ ਦਈਏ ਉਧਰ? ਸਾਡਾ ਸਾਡਾ ਪਾਣੀ ਹੈ। ਜੇ ਥੋੜੀ ਬਹੁਤ ਲੀਕੇਜ ਹੈਗੀ ਹੈ ਤਾਂ ਰਾਵੀ ਦੇ ਆਲੇ ਪਾਸਿਓਂ ਹੈ ਪਾਕਿਸਤਾਨ ਨੂੰ, ਅਦਰਵਾਈਜ਼ ਅਸੀਂ ਇੱਕ ਤੁਪਕਾ ਵੀ ਨਹੀਂ ਜਾਣ ਦਿੰਦੇ। ਸਾਡੇ ਕੋਲ ਤਾਂ ਆਪਣੇ ਕੋਲੇ ਪਾਣੀ ਹੈ ਨਹੀਂ, ਅਸੀਂ ਆਪਣੇ ਪਾਣੀ ਨੂੰ ਸੰਭਾਲੀਏ।
ਇਹ ਸਾਡਾ ਮਿਸ਼ਨ ਹੈ।
ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਨੇ ਸ਼ਨੀਵਾਰ ਤਿੰਨ ਫਰਵਰੀ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਬੀ ਐਲ ਪੁਰੋਹਿਤ ਨੇ ਆਪਣਾ ਅਸਤੀਫਾ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਭੇਜ ਦਿੱਤਾ ਹੈ। ਉਹਨਾਂ ਨੇ ਨਿੱਜੀ ਕਾਰਨਾਂ ਕਰਕੇ ਆਪਣਾ ਅਸਤੀਫਾ ਦੇ ਦਿੱਤਾ ਹੈ। ਬਨਵਾਰੀ ਲਾਲ ਪੁਰੋਹਿਤ ਨੇ ਰਾਸ਼ਟਰਪਤੀ ਨੂੰ ਭੇਜੇ ਗਏ ਆਪਣੇ ਤਿੰਨ ਲਾਈਨਾਂ ਵਾਲੇ ਅਸਤੀਫੇ ਦੇ ਪੱਤਰ ਵਿੱਚ ਲਿਖਿਆ, ਨਿੱਜੀ ਕਾਰਨਾਂ ਅਤੇ ਹੋਰ ਕੁਝ ਵਚਨਬੱਧਤਾਵਾਂ ਦੇ ਕਾਰਨ ਮੈਂ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਅਹੁਦੇ ਤੋਂ ਆਪਣਾ ਅਸਤੀਫਾ ਦਿੰਦਾ ਹਾਂ। ਲੰਬੇ ਸਮੇਂ ਤੋਂ ਭਾਜਪਾ ਨਾਲ ਜੁੜੇ ਪੁਰੋਹਿਤ ਨੂੰ ਇੱਕੀ ਅਗਸਤ ਦੋ ਹਜ਼ਾਰ ਇੱਕੀ ਨੂੰ ਪੰਜਾਬ ਦਾ ਰਾਜਪਾਲ ਨਿਯੁਕਤ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਉਹ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਇੱਕੀ ਤੱਕ ਤਾਮਿਲਨਾਡੂ ਅਤੇ ਦੋ ਹਜ਼ਾਰ ਸੋਲਾਂ ਤੋਂ ਸਤਾਰਾਂ ਤੱਕ ਅਸਾਮ ਦੇ ਰਾਜਪਾਲ ਸਨ। ਜਦੋਂ ਬਨਵਾਰੀ ਲਾਲ ਪੁਰੋਹਿਤ ਪੰਜਾਬ ਦੇ ਰਾਜਪਾਲ ਬਣੇ ਤਾਂ ਪੰਜਾਬ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਪੰਜਾਬ ਕਾਂਗਰਸ ਦੀ ਸਰਕਾਰ ਸੀ। ਬਾਅਦ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਅਸਤੀਫਾ ਦੇ ਦਿੱਤਾ ਤਾਂ ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਸੀ। ਉਸ ਤੋਂ ਬਾਅਦ ਫਰਵਰੀ ਦੋ ਹਜ਼ਾਰ ਬਾਈ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਹੋਈਆਂ। ਆਮ ਆਦਮੀ ਪਾਰਟੀ ਨੇ ਰਿਕਾਰਡ ਬਹੁਮਤ ਜਿੱਤ ਹਾਸਲ ਕੀਤੀ। ਇਸ ਦੌਰਾਨ ਬਨਵਾਰੀ ਲਾਲ ਪੁਰੋਹਿਤ ਨੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੀ ਅਹੁਦੇ ਦੀ ਸਹੁੰ ਚੁਕਾਈ ਸੀ।
ਜਿੱਤ ਲੜਦੇ ਲੋਕਾਂ ਦੀ, ਬਿਲਕੁਲ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ। ਅੱਜ ਤੁਸੀਂ ਸਾਬਤ ਕਰਤਾ ਪੰਜਾਬ ਦੇ ਨੌਜਵਾਨੋ, ਪੰਜਾਬ ਹੀ ਨਹੀਂ ਕਰਨਾਲ ਤੋਂ ਰਾਜਸਥਾਨ ਜੈਪੁਰ ਤੱਕ ਦੇ ਅੱਜ ਨੌਜਵਾਨ ਆਏ ਆ, ਤੇ ਤੁਸੀਂ ਇਸ ਗੱਲ ਤੇ ਮੋਹਰ ਲਾਤੀ ਕਿ ਜਿੰਨੀਆਂ ਮਰਜ਼ੀ ਰੋਕਾਂ ਹੋਣ, ਜਿੰਨੇ ਮਰਜ਼ੀ ਪਹਿਰੇ ਹੋਣ, ਜਿੰਨੇ ਮਰਜ਼ੀ ਦਾਬੇ ਡਰਾਵੇ ਦਬਕੇ ਹੋਣ, ਪਰ ਤੁਸੀਂ ਝੋਟਿਓ ਅੱਜ ਨੇਰੀਆਂ ਠਾਤੀਆਂ ਯਾਰ। ਕਿਵੇਂ ਤੁਹਾਨੂੰ ਡਾਂਗਾਂ ਨਾਲ ਵੀ ਕੁੱਟਿਆ ਗਿਆ ਅੱਜ, ਕਈ ਥਾਵਾਂ ਦੇ ਉੱਤੇ ਨੌਜਵਾਨਾਂ ਨੇ ਪੁਲਿਸ ਨੇ ਡਾਂਗਾਂ ਮਾਰੀਆਂ। ਇੱਕ ਤਾਂ ਮੋਢਾ ਲਾਹਤਾ ਮੁੰਡੇ ਦਾ ਵਿਚਾਰੇ ਦਾ, ਇੱਕ ਦੇ ਕੱਪੜੇ ਹੀ ਪਾੜਤੇ ਸਾਰੇ, ਕਈਆਂ ਨੂੰ ਥਾਣਿਆਂ 'ਚ ਰਾਤ ਹੀ ਫੜ ਕੇ ਤਾੜ ਲਿਆ ਸੀਗਾ। ਪਰ ਉਹਦੇ ਬਾਵਜੂਦ ਵੀ ਤੁਸੀਂ ਬਾਣਾ ਬੇਦੀ, ਕਣਕਾਂ ਬੇਦੀ, ਡੰਡੋ ਡੰਡੀ ਹੋ ਕੇ, ਪਈਓ ਪਈ ਹੋ ਕੇ ਤੁਸੀਂ ਬਾਈ ਪਹੁੰਚੇ ਹੋ ਯਾਰ। ਅੱਜ ਮੈਂ ਕਈ ਵਾਰੀ ਸੋਚਦਾ ਹੁੰਦਾ, ਮੈਂ ਕਿਹਾ ਯਾਰ ਇਹ ਉਹ ਨੌਜਵਾਨ ਨੇ, ਇੰਨਾ ਜਜ਼ਬਾ, ਇੰਨਾ ਜਨੂਨ ਹੈ ਇਹਨਾਂ ਨੇ, ਕੀ ਇਹਨਾਂ ਨੇ ਆਉਣ ਵਾਲੇ ਸਮੇਂ 'ਚ ਕੋਈ ਮੈਂਬਰ ਬਣਨਾ, ਸਰਪੰਚ ਬਣਨਾ, ਜਾਂ ਇਹਨਾਂ ਨੇ ਕੋਈ ਸਿਆਸਤ 'ਚ ਆਉਣਾ? ਕਿੰਨੇ ਕੁ ਹੋਣੇ ਆ ਵਿਚਾਰੇ ਉਹ ਤਾਂ ਜਿਹੜੇ ਇਹੀ ਸੋਚ ਵਾਲੇ ਹੋਣੇ ਆ। ਬਹੁਤਿਆਂ ਦੇ ਅੰਦਰ ਤਾਂ ਜਿਨ੍ਹਾਂ ਨੂੰ ਵੈਸੇ ਹੀ ਪੰਜਾਬ ਨਾਲ ਪਿਆਰ ਆ, ਜਾਂ ਪੰਜਾਬ ਦੇ ਜਿਹੜੇ ਲੜਦੇ ਲੋਕ ਨੇ ਉਹਨਾਂ ਨਾਲ ਪਿਆਰ ਆ, ਉਹ ਯਾਰ ਅੱਜ ਸਿਰਾ ਤੁਸੀਂ ਕਰਾਤਾ ਬਾਈ। ਤੇ ਮੈਂ ਸੋਚਦਾ ਵੀ ਯਾਰ ਜਿਹੜੇ ਇੰਨੇ ਜਾਨ ਹੂਲ ਕੇ ਲੜਦੇ ਆ, ਕੋਈ ਪਰਵਾਹ ਨਹੀਂ। ਦੇਖੋ ਅੱਜ ਉਹਨਾਂ ਨੇ ਕੀਤੀ, ਬਥੇਰਾ ਮੈਂ ਕੋਸ਼ਿਸ਼ ਕਰਦਾ ਰਿਹਾ, ਮੈਂ ਸਬਰ ਤੋਂ ਕੰਮ ਲਿਓ, ਸਬਰ ਤੋਂ ਕੰਮ ਲਿਓ, ਪਰ ਮੈਨੂੰ ਲੱਗਦਾ ਕਿ ਅੱਜ ਉਹਨਾਂ ਨੇ ਉਹ ਕਹਿੰਦੇ ਕੋਈ ਗੱਲ ਨਹੀਂ ਬਾਈ, ਮੀਰੀ ਤੇ ਪੀਰੀ ਦਾ ਸਿਧਾਂਤ ਸਾਡੇ ਗੁਰੂਆਂ ਦਾ, ਅਸੀਂ ਪਰਵਾਹ ਨਹੀਂ ਕਰਦੇ। ਤਾਂ ਮੈਂ ਅੱਜ ਮੇਰੇ ਗੱਲ ਦਿਲ 'ਚ ਆਈ, ਮੈਂ ਕਿਹਾ ਯਾਰ ਜਿਹੜੇ ਇਹੋ ਜਿਹੇ ਇਨਸਾਨਾਂ ਨੂੰ, ਇਹੋ ਜਿਹੇ ਨੌਜਵਾਨਾਂ ਨੂੰ, ਜਿਹੜੇ ਇੰਨੇ ਭਾਵੁਕ ਹੋ ਕੇ ਦਿਲੋਂ ਡਾਂਗਾਂ ਖਾ ਕੇ, ਕੁੱਟਾਂ ਖਾ ਕੇ, ਸੱਟਾਂ ਫੇਟਾਂ ਖਾ ਕੇ, ਗਾਹਾਂ ਪਤਾ ਨਹੀਂ ਕੀ ਹੋ ਜਾਣਾ, ਪਰਵਾਹ ਨਹੀਂ ਕਰਦੇ, ਆ ਕੇ ਲੜਦੇ ਆ ਸਿਰ ਧੜ ਦੀ ਲਾ ਕੇ, ਤੇ ਉਹ ਲੋਕ ਜਿਹੜੇ ਇਹੋ ਜਿਹੇ ਲੋਕਾਂ ਨੂੰ ਵੇਚ ਦਿੰਦੇ ਨੇ ਅੱਗੇ ਯਾਰ, ਉਹ ਆਗੂ ਉਹਨਾਂ ਨੂੰ ਕਿੱਥੇ ਢੋਈ ਮਿਲਣੀ ਆ ਬਾਈ? ਸੋਚਿਆ ਕਰੋ। ਮੈਂ ਇੱਥੇ ਆਗੂਆਂ ਨੂੰ ਇੱਕ ਨਸੀਹਤ, ਇੱਕ ਬੇਨਤੀ ਵੀ ਕਰਨਾ ਚਾਹੁੰਦਾ ਕਿ ਸੋਚਿਆ ਕਰੋ ਯਾਰ, ਅਸੀਂ ਸਾਡੀ ਖਾਤਰ ਜਦੋਂ ਆਪਾਂ ਹੋਕਾ ਮਾਰ ਦਿੰਨੇ ਆ ਤੇ ਹੜ੍ਹ ਆ ਜਾਂਦਾ ਨੌਜਵਾਨਾਂ ਦਾ, ਇਨਸਾਨਾਂ ਦਾ, ਪੰਜਾਬੀਆਂ ਦਾ, ਤੇ ਆਪਾਂ ਕੋਈ ਆਪਦੇ ਹਿੱਤਾਂ ਖਾਤਰ ਜਾਂ ਕਿਸੇ ਹੋਰ ਦਾਬੇ 'ਚ ਜਾਂ ਦਬਕੇ 'ਚ ਆਪਾਂ ਕਿਸੇ ਤਰ੍ਹਾਂ ਦਾ ਕੋਈ ਸਮਝੌਤੇ ਕਰ ਜਾਂਦੇ ਆ, ਤਾਂ ਯਾਰ ਅਸੀਂ ਇਹ ਪ੍ਰਮਾਤਮਾ ਦੀ ਦਰਗਾਹ 'ਚ ਵੀ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪੈਂਦਾ। ਸੋ ਧੰਨਵਾਦ ਬਾਈ ਤੁਹਾਡਾ, ਦਿਲੋਂ ਧੰਨਵਾਦ ਹੈ। ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਤੁਹਾਡਾ ਮੈਂ ਜਿਨ੍ਹਾਂ ਦੇ ਨਾਲ ਧੰਨਵਾਦ ਕਰ ਸਕਾਂ ਕਿ ਤੁਸੀਂ ਇੰਨਾ ਜ਼ੋਰ ਲੱਗਿਆ ਸਰਕਾਰ ਦਾ ਰਾਤ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਵੀ ਕਿਸੇ ਤਰੀਕੇ ਨਾਲ, ਜਿਸ ਤਰ੍ਹਾਂ ਮਾਨ ਸਾਹਿਬ ਦਾ ਇਹਨਾਂ ਨੇ ਪ੍ਰੋਗਰਾਮ ਫੇਲ ਕੀਤਾ, ਇਹਨਾਂ ਦੇ ਹੌਸਲੇ ਵੱਧ ਗਏ ਸੀ, ਇਹਨਾਂ ਨੇ ਭਰਮ ਪਾਲ ਲਿਆ ਸੀ ਵੀ ਇਹ ਪ੍ਰੋਗਰਾਮ ਵੀ ਅਸੀਂ ਫੇਲ ਕਰ ਦਿਆਂਗੇ, ਪਰ ਤੁਸੀਂ ਮਾਂ ਦੇ ਸ਼ੇਰੋ ਬਹਿ ਜਾ ਬਹਿ ਜਾ ਕਰਾਤੀ, ਇਹ ਭੁਲੇਖਾ ਦੂਰ ਕਰਤਾ ਸਰਕਾਰ ਦਾ ਕਿ ਬਹੁਤ ਵੱਡੇ ਭੁਲੇਖੇ 'ਚ ਹੈ। ਜੇ ਤੁਸੀਂ ਐਂ ਡੰਡੇ ਦੇ ਜ਼ੋਰ ਤੇ ਦਬਾ ਕੇ ਆਵਾਜ਼ ਦੱਬਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਜਵਾਨੀ ਬਰਦਾਸ਼ਤ ਨਹੀਂ ਕਰੂਗਾ ਕਰੂਗੀ। ਸੋ ਭਗਵੰਤ ਸਿੰਘ, ਤੈਨੂੰ ਵੀ ਬੇਨਤੀ ਕਰਨਾ ਚਾਹੁੰਦਾ, ਛੱਡ ਯਾਰ, ਕਿਹੜੇ ਚੱਕਰਾਂ 'ਚ ਪਿਆ, ਕਿਹੜੇ ਚੱਕਰਾਂ 'ਚ ਪਿਆ ਯਾਰ? ਤੂੰ ਖੁਦ ਐਂ ਬੋਲਦਾ ਰਿਹਾ, ਐਂ ਬੋਲ ਬੋਲ ਕੇ ਤੂੰ ਦੂਜਿਆਂ ਦੀਆਂ ਗੱਲਾਂ ਲੋਕਾਂ ਸਾਹਮਣੇ ਰੱਖਦਾ ਰਿਹਾ, ਅੱਜ ਤੇਰੀਆਂ ਗੱਲਾਂ ਲੋਕ ਰੱਖਣ ਲੱਗ ਗਏ ਤੇ ਤੈਨੂੰ ਬਰਦਾਸ਼ਤ ਨਹੀਂ ਹੋ ਰਿਹਾ ਯਾਰ। ਕਿਉਂ ਜਵਾਨੀ ਨੂੰ ਨੱਪਣ ਤੇ ਤੁਰ ਪਿਆ? ਕਿਉਂ ਜਵਾਨੀ, ਉਹੀ ਜਵਾਨੀ ਜਿਹੜੀ ਜਿਹੜੀ ਅੱਜ ਸੜਕਾਂ ਤੇ ਆਈ ਆ ਹਜ਼ਾਰਾਂ ਦੀ ਗਿਣਤੀ 'ਚ, ਇਹ ਉਹੀ ਨੌਜਵਾਨ ਨੇ ਜਿਹੜੇ ਤੇਰੇ ਨਾਲ ਸੀ ਕਦੇ ਯਾਰ, ਤੈਨੂੰ ਆਪਣਾ ਐਡਾ ਵੱਡਾ ਮਤਲਬ ਕਿ ਆਦਰਸ਼ ਮੰਨਦੇ ਸੀ, ਪਿਆਰ ਕਰਦੇ ਸੀ, ਇੰਨੀ ਮੁਹੱਬਤ ਕਰਦੇ ਸੀ ਤੈਨੂੰ, ਹੱਥਾਂ ਤੇ ਚੱਕ ਲੈ, ਜਿੱਥੇ ਭਗਵੰਤ ਨੇ ਆਉਣਾ ਮੈਂ ਕਹਿੰਦਾ ਬਨੇਰੇ ਭਰ ਦਿੰਦੇ ਸੀ, ਤੇਰੀ ਖਾਤਰ ਲੜਦੇ ਸੀ ਲੋਕਾਂ ਨਾਲ। ਜਿਹੜਾ ਬੰਦਾ ਤੈਨੂੰ ਕੋਈ ਗਲਤ ਕਹਿੰਦਾ ਸੀ, ਤੇਰੀ ਖਾਤਰ ਲੜਦੇ ਸੀ ਇਹੀ ਨੌਜਵਾਨ, ਪਰ ਅੱਜ ਤੂੰ ਉਹਨਾਂ ਦੇ ਖਿਲਾਫ ਹੋ ਕੇ ਖੜ ਗਿਆ। ਪਰ ਅੱਜ ਤੁਸੀਂ ਜੋ ਕੀਤਾ ਬਾਈ, ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਬਾਕੀ ਮੈਂ ਧੰਨਵਾਦ ਕਰਦਾ ਖਾਸ ਤੌਰ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਸਵਿੰਦਰ ਸਿੰਘ ਲੌਂਗੋਵਾਲ ਉਹਨਾਂ ਦਾ, ਤੇ ਹੋਰ ਜਥੇਬੰਦੀਆਂ ਕਾਫੀ ਸੀਗੀਆਂ ਜਿਨ੍ਹਾਂ ਦੇ ਨਾਮ ਇੱਥੋਂ ਸ਼ਾਇਦ ਰਹਿ ਵੀ ਗਏ ਹੋਣਗੇ। ਇਹ ਸਾਰੀਆਂ ਉਹ ਜਥੇਬੰਦੀਆਂ ਸੀਗੀਆਂ ਜਿਹੜੀਆਂ ਅਗਵਾਈ ਕਰ ਰਹੀਆਂ ਸੀਗੀਆਂ ਇਹ ਸਾਰੇ ਸੰਘਰਸ਼ ਦੀ। ਸੋ ਸਾਰਿਆਂ ਨੇ ਬਹੁਤ ਜ਼ੋਰ ਲਾਇਆ, ਬਥੇਰਾ ਨਾਕੇ ਨੂਕੇ ਲਾ ਕੇ ਬਥੇਰਾ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ, ਪਰ ਇਧਰੋਂ ਸਰਜੀਤ ਵਰਗੇ, ਕਾਕੇ ਵਰਗੇ ਭਾਂਦੇ ਤੁਰੇ ਗਿਆ ਰੋਕਾਂ ਟੋਕਾਂ ਬੜਬੜ ਵਾਲੀਆਂ ਤੇ ਹੋਰ, ਉਹਨਾਂ ਦਾ ਵੀ ਧੰਨਵਾਦ ਬਾਈ। ਹੋਰ ਆਪਣੀ ਜਥੇਬੰਦੀ ਕਾਦੀਆਂ, ਉਹਨਾਂ ਦਾ ਵੀ ਧੰਨਵਾਦ। ਜਾਣੇ ਇੱਕੀ ਕੁ ਬਾਈ ਜਥੇਬੰਦੀਆਂ ਸੀਗੀਆਂ ਸਾਰੀਆਂ, ਬਹੁਤਿਆਂ ਦੇ ਨਾਂ ਨਹੀਂ ਮੈਨੂੰ ਪਤਾ। ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਤੁਸੀਂ ਬਹੁਤ ਸੁਚੱਜੀ ਅਗਵਾਈ ਕੀਤੀ ਹੈ ਤੇ ਇਹ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ, ਇਹ ਬਹਾਨੇ ਲਈ ਨਹੀਂ, ਜ਼ਬਰ ਦੇ ਖਿਲਾਫ ਜਿੱਤ ਹੋਈ ਹੈ। ਜੋ ਜ਼ਬਰ ਦੇ ਨਾਲ ਇਹ ਆਵਾਜ਼ ਨੂੰ ਦੱਬਣਾ ਚਾਹੁੰਦੇ ਹੈ, ਉਹਦੇ ਖਿਲਾਫ ਜਿੱਤ ਹੈ। ਸੋ ਮੈਂ ਇੱਕ ਹੋਰ ਅਪੀਲ ਕਰਾਂ, ਬੇਨਤੀ ਕਰਦਾ ਨੌਜਵਾਨਾਂ ਨੂੰ, ਤੇਰਾਂ ਤਰੀਕ ਨੂੰ ਦਿੱਲੀ ਜਾਣ ਦਾ ਸੱਦਾ ਹੈ। ਵੱਧ ਤੋਂ ਵੱਧ ਖਨੌਰੀ ਵਾਲੇ ਪਾਸੇ ਤੇ ਸ਼ੰਭੂ ਵਾਲੇ ਪਾਸੇ ਆਪਾਂ ਇਕੱਠੇ ਹੋਣਾ। ਨੌਜਵਾਨੋ, ਤੇਰਾਂ ਤਰੀਕ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਦਿੱਲੀ ਵੱਲ ਕੂਚ ਕਰਨਾ ਹੈ, ਕਿਉਂਕਿ ਜਿਹੜੀਆਂ ਗੱਲਾਂ ਅਧੂਰੀਆਂ ਰਹਿ ਗਈਆਂ ਉਸ ਵੇਲੇ, ਉਹਨਾਂ ਗੱਲਾਂ ਨੂੰ, ਕਿਉਂਕਿ ਹੁਣ ਜਿਹੜਾ ਇਹ ਤਰੀਕੇ ਨਾਲ ਇਹ ਸਾਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੈ, ਬੜੀਆਂ ਖਤਰਨਾਕ ਜਿਹੜੀਆਂ ਨੀਤੀਆਂ ਆ ਰਹੀਆਂ ਨੇ, ਉਹ ਉਹਦੇ ਖਿਲਾਫ ਆਪਾਂ ਨੂੰ ਸਾਡਾ ਸਾਰਾ ਇਹ ਕਾਰੋਬਾਰ, ਸਾਡਾ ਰੁਜ਼ਗਾਰ, ਸਾਡਾ ਇਹ ਸਾਡੀਆਂ ਜਾਇਦਾਦਾਂ, ਜ਼ਮੀਨਾਂ, ਇੰਨੀਆਂ ਖਤਰਨਾਕ ਨੀਤੀਆਂ ਜਿਹੜੀਆਂ ਨਿਊ ਵਰਲਡ ਆਰਡਰ ਦੀਆਂ ਆ ਰਹੀਆਂ ਨੇ, ਉਹਦੇ ਲਈ ਸਾਨੂੰ ਇੱਕ ਮੁੱਠ ਇਕਜੁੱਟ ਹੋਣਾ ਪੈਣਾ। ਛੱਡ ਦੋ ਮੇਰਾ ਵੀਰ ਇਹ ਯਾਰ, ਆ ਜਿਹੜੀਆਂ ਆਪਾਂ ਵਖਰੇਵੇਂ, ਧੜੇਬਾਜ਼ੀਆਂ, ਗਰੁੱਪਬਾਜ਼ੀਆਂ ਖੜੀਆਂ ਕਰ ਲੈਂਦੇ ਆ ਕਿ ਅਸੀਂ ਜੀ ਫਲਾਨੀ ਧਿਰ ਨਾਲ, ਅਸੀਂ ਫਲਾਨੀ ਧਿਰ ਨਾਲ। ਨਹੀਂ ਯਾਰ, ਅਸੀਂ ਸਾਰੇ ਕਹੋ ਵੀ ਅਸੀਂ ਤਾਂ ਬਾਈ ਪੰਜਾਬ ਨਾਲ, ਅਸੀਂ ਆਪਣੀ ਧਰਤੀ ਮਾਂ ਦੇ ਆ। ਸਾਡੀਆਂ ਬੋਲੀਆਂ, ਵਿਰਸੇ, ਇਤਿਹਾਸ, ਪਾਣੀ ਸਭ ਦੇ ਸਾਂਝੇ ਆ ਬਈ। ਨਾ ਮੇਰਾ ਵੀਰ, ਮੈਂ ਫੇਸਬੁੱਕ ਤੇ ਜਿਹੜੇ ਮੇਰੇ ਭਰਾ ਬੈਠ ਕੇ ਇਹ ਕੋਸ਼ਿਸ਼ ਕਰਦੇ ਆ, ਲਗਾਤਾਰ ਟਿੱਪਣੀਆਂ ਕਰਦੇ ਆ, ਕੋਈ ਪੋਸਟਾਂ ਪਾਉਂਦੇ ਆ, ਵੀਡੀਓ ਪਾਉਂਦੇ ਆ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਪੰਜਾਬ ਨੂੰ ਇਕੱਠਾ ਹੋ ਕੇ ਲੜਨ ਦਿਓ ਯਾਰ। ਕਿਸੇ ਨੇ ਨਹੀਂ, ਕੋਈ ਨਹੀਂ ਦੇਖਣਾ ਵੀ ਇਹ ਕਾਮਰੇਡ ਹੈ ਕਿ ਇਹ ਸਿੱਖ ਹੈ। ਸਿਰ ਤੇ ਬੰਨੀ ਹੋਈ ਦਸਤਾਰ ਤੇ ਮੂਹਰੇ ਦਾੜੀ ਦੇਖਣੀ ਹੈ, ਅਗਲਿਆਂ ਨੇ ਤੁਹਾਨੂੰ ਉਹਦੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰਨੀ ਹੈ। ਉੱਥੇ ਨਹੀਂ ਉਹ ਦੇਖਦੇ ਵੀ ਤੂੰ ਕਿਹੜੀ ਧਿਰ ਦਾ ਹੈ, ਕਿਹੜੀ ਧਾਰਾ ਦਾ ਹੈ। ਤਾਂ ਮੇਰਾ ਵੀਰ ਤੁਹਾਨੂੰ ਬੇਨਤੀ ਕਰਦਾ, ਇਕੱਠੇ ਹੋ ਜਾਓ ਯਾਰ। ਪਿੰਡਾਂ ਦੇ ਵਿੱਚ ਜਥੇਬੰਦਕ ਰੂਪ 'ਚ ਇਕੱਠੇ ਹੋਵੋ। ਜਿਹੜੀ ਵੀ ਜਥੇਬੰਦੀ ਤੁਹਾਨੂੰ ਚੰਗੀ ਲੱਗਦੀ ਹੈ ਪਿੰਡ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਉਹਨਾਂ ਨਾਲ ਜੁੜ ਜਾਓ ਬਾਈ, ਜੇ ਚਾਹੁੰਦੇ ਆ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬਚਾਅ ਹੋਵੇ ਤਾਂ। ਨਹੀਂ ਇੰਨਾ ਖਤਰਨਾਕ ਤਰੀਕੇ ਦੇ ਨਾਲ ਮੋਦੀ ਤੁਹਾਡੇ ਉੱਤੇ ਹਮਲੇ ਕਰਨ ਨੂੰ ਤਿਆਰ ਹੋਇਆ ਬੈਠਾ ਹੈ।